ਆ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ ਰਲ ਮਿਲ ਕੇ ਸੋਲ੍ਹਵੀਂ ਪੌੜੀ ਦੀ ਵਿਚਾਰ, ਅੱਜ ਤੀਜਾ ਦਿਨ ਹੋ ਗਿਆ ਜੀ ਚੱਲਦੇ ਨੂੰ। ਕੋਸ਼ਿਸ਼ ਕਰਾਂਗੇ ਵੀ ਆਪਾਂ ਅੱਜ ਪੌੜੀ ਦੀ ਜਿਹੜੀ ਵਿਆਖਿਆ ਸੰਪੂਰਨ ਹੋ ਜਾਵੇ। ਗੁਰੂ ਸਾਹਿਬ ਜੀ ਦੀ ਆਪਾਂ ਜਪੁਜੀ ਸਾਹਿਬ ਦੇ ਵਿੱਚੋਂ ਇਹ ਵਿਆਖਿਆ ਲੜੀਵਾਰ ਚੱਲ ਰਹੀ ਹੈ ਜੀ। ਕੱਲ੍ਹ ਆਪਾਂ ਰਲ ਮਿਲ ਕੇ ਵਿਚਾਰ ਕੀਤੀ ਸੀ ਕਿ ਕਿਸ ਤਰ੍ਹਾਂ ਉਹ ਪ੍ਰਮਾਤਮਾ ਆਪਣੇ ਨਿਯਮ ਦੇ ਵਿੱਚ ਸਾਰੇ ਸੰਸਾਰ ਨੂੰ ਬੱਝਿਆ ਹੋਇਆ ਹੈ। ਲਗਾਤਾਰ ਉਹ ਪ੍ਰਮਾਤਮਾ ਇਸ ਸੰਸਾਰ ਦੀ ਪ੍ਰਤਪਾਲਨਾ ਕਰ ਰਿਹਾ ਹੈਗਾ। ਇੱਕ ਲੜੀ ਦੇ ਵਿੱਚ ਪਰੋ ਕੇ ਰੱਖਿਆ ਗਾ। ਦਇਆ ਦੇ ਉੱਤੇ, ਸੰਤੋਖ ਦੇ ਉੱਤੇ ਵਿਚਾਰ ਹੋਈ ਸੀ। ਜਿਹੜੇ ਮਨੁੱਖ ਦੇ ਵਿੱਚ ਦਇਆ ਆ ਜਾਂਦੀ ਹੈ, ਉਹ ਸੇਵਾ ਨਾਲ ਜੁੜ ਜਾਂਦਾ ਹੈ ਜੀ। ਉਹੀ ਮਨੁੱਖ ਦਾਨ ਪੁੰਨ ਕਰ ਸਕਦਾ ਹੈ ਜਿਹਦੇ ਅੰਦਰ ਪਿਆਰਿਓ ਦਇਆ ਆ ਗਈ। ਜਿਹੜਾ ਮਨੁੱਖ ਸੰਤੋਖੀ ਹੈ, ਉਹੀ ਮਨੁੱਖ ਪਰਮਾਤਮਾ ਦਾ ਨਾਮ ਜਪ ਸਕਦਾ ਹੈ ਜੀ, ਸਿਮਰਨ ਕਰ ਸਕਦਾ ਹੈ। ਸੋ ਗੁਰੂ ਜੀ ਕਹਿੰਦੇ ਇਹ ਪਰਮਾਤਮਾ ਦੇ ਜਿਹੜਾ ਨਿਯਮ ਹੈ, ਇਹਦੇ ਵਿੱਚ ਹੀ ਸਾਰਾ ਕੁਝ ਬੱਝਿਆ ਹੋਇਆ ਹੈ। ਇਹ ਬਲਦ ਜਿਹੜੇ ਪੁਰਾਤਨ ਰੀਤੀ ਰਿਵਾਜ ਬਣੇ ਸੀ ਜੀ, ਵੀ ਇੱਕ ਬਲਦ ਖੜਾ ਹੈ ਜੀ, ਉਹ ਧਰਤੀ ਨੂੰ ਆਪਣੇ ਸਿੰਗਾਂ ਤੇ ਚੱਕੀ ਬੈਠਾ ਗਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਉੱਤੇ ਫਿਰ ਸਵਾਲ ਕੀਤਾ, ਕਹਿੰਦੇ ਵੀ ਬਲਦ ਕਾਸ ਦੇ ਉੱਤੇ ਖੜਾ ਗਾ, ਧਵਲੈ ਉੱਪਰ ਕੇਤਾ ਭਾਰ। ਜੇ ਤੁਸੀਂ ਕਹਿੰਦੇ ਹੋ ਵੀ ਧਰਤੀ ਬਲਦ ਨੇ ਚੱਕੀ ਹੋਈ ਹੈ, ਤੇ ਫਿਰ ਇੰਨਾ ਭਾਰ ਕਿਵੇਂ ਸਹਾਰਿਆ ਹੋਇਆ ਇੱਕ ਬਲਦ ਨੇ? ਤੇ ਬਲਦ ਕਾਸ ਦੇ ਉੱਤੇ ਖੜਾ। ਗੁਰੂ ਜੀ ਕਹਿੰਦੇ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਆਓ ਜੀ, ਜੀ ਜਾਤ ਰੰਗਾ ਕੇ ਨਾਵ। ਕਹਿੰਦੇ ਉਹ ਪ੍ਰਮਾਤਮਾ ਨੇ ਬੜੇ ਤਰ੍ਹਾਂ ਦੇ ਜੀਵ ਸਾਜੇ ਹੋਏ ਆ ਜੀ। ਜੀ ਜਾਤ ਰੰਗਾ ਕੇ ਨਾਵ, ਉਹਦੇ ਰੰਗਾਂ ਨੂੰ ਕੋਈ ਸਭਨਾ ਲਿਖਿਆ ਗੁੜੀ ਕਲਾਮ।
ਇਹ ਜੋ ਚੱਲਦਾ ਚੱਲਦੀ ਕਲਮ, ਕਲਾਮ ਦਾ ਅਰਥ ਕਲਮ ਹੈ ਜੀ ਇੱਥੇ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਨੇ ਸਾਰਿਆਂ ਦਾ ਇੱਕ ਵਾਰ ਹੀ ਸਭ ਕੁਝ ਲਿਖਿਆ ਹੋਇਆਗਾ। ਸਭਨਾ ਲਿਖਿਆ ਬੁੜੀ ਕਲਾਮ। ਉਹਦੇ ਰੰਗਾਂ ਨੂੰ ਗੁਰੂ ਜੀ ਕਹਿੰਦੇ ਜਿੰਨੇ ਪ੍ਰਮਾਤਮਾ ਨੇ ਪ੍ਰਜਾਤੀਆਂ ਬਣਾਈਆਂ, ਵੇਖੋ ਭਾਈ ਕਿੰਨੇ ਜੀਅ ਬਣਾਏ ਐ ਪ੍ਰਮਾਤਮਾ ਨੇ। ਇੱਕ ਨਿੱਕੀ ਜਿਹੀ ਚਿੜੀ ਫਿਰਦੀ ਹੁੰਦੀ ਆਪਣੇ ਤੁਸੀਂ ਘਰਾਂ ਵਿੱਚ ਵੇਖੀ ਹੋਣੀ ਹੈ, ਇੰਨੇ ਰੰਗ ਉਹਦੇ ਵਿੱਚ। ਕੁਦਰਤ ਨੂੰ ਨਾ ਨੇੜੋਂ ਵੇਖਿਆ ਕਰੋ ਪਿਆਰਿਓ, ਕਦੇ ਨਾ ਕਦੇ ਟਾਈਮ ਕੱਢ ਕੇ ਨਾ ਜਾਨਵਰਾਂ ਦੇ ਨਾਲ ਵੀ ਗੱਲਾਂ ਹੋ ਜਾਂਦੀਆਂ। ਜਦੋਂ ਤੁਸੀਂ ਬੈਠੋਗੇ ਨਾ, ਕਿੰਨੇ ਰੰਗ ਭਰੇ ਹੋਏ ਐ। ਤਿਤਲੀ ਵੇਖੀ ਹੋਣੀ ਆਪਾਂ ਖੇਤਾਂ ਵਿੱਚ, ਕਿੰਨੇ ਰੰਗ ਪ੍ਰਮਾਤਮਾ ਨੇ ਭਰੇ ਆ ਤਿਤਲੀ ਦੇ ਵਿੱਚ। ਵਾਹ ਉਹ ਸਾਜਣ ਵਾਲਿਆ, ਕਿੰਨੀ ਦੁਨੀਆ ਕਿੰਨੇ ਰੰਗ ਬਰੰਗ ਤੂੰ ਵਿੱਚ ਭਰਤੇ ਪ੍ਰਮਾਤਮਾ, ਕਿੱਡੇ ਕਿੱਡੇ ਜੀਵ ਤੂੰ ਸਾਜ ਦਿੱਤੇ ਐ। ਗੁਰੂ ਜੀ ਕਹਿੰਦੇ ਜੀ ਜਾਤ ਰੰਗਾ ਕੇ ਨਾਲ, ਇਹਨਾਂ ਰੰਗਾਂ ਨੂੰ ਮਾਲਕ ਜੀ ਮੈਂ ਕਹਿ ਨਹੀਂ ਸਕਦਾ, ਇੰਨੇ ਰੰਗ ਤੋਂ ਸਭਨਾ ਲਿਖਿਆ ਬੁੜੀ ਕਲਾਮ। ਇਹਨਾਂ ਦਾ ਲੇਖਾ ਵੀ ਤੂੰ ਮਾਲਕ ਜੀ ਇੱਕਦਮ ਲਿਖ ਦਿੱਤਾ, ਇੱਕਦਮ ਹੀ ਸਭ ਦਾ ਹਿਸਾਬ ਕਿਤਾਬ ਚੱਲ ਰਿਹਾ ਜੀ। ਪੰਛੀ ਹੈ ਜਿਹੜੇ ਉਹਦੇ ਹੁਕਮ ਵਿੱਚ ਉੱਡੇ ਫਿਰਦੇ ਆ ਜੀ, ਜਾਨਵਰ ਹੈ ਜਿਹੜੇ ਜੰਗਲਾਂ ਵਿੱਚ, ਕਿੰਨਾ ਕੁਛ ਉਹਦਾ ਪਸਾਰੇ ਦਾ ਅੰਤ ਨਹੀਂ ਪਿਆਰਿਓ ਨਾ। ਇਹ ਲੇਖਾ ਲਿਖ ਜਾਣੈ ਕੋਏ, ਜਿਹਨੂੰ ਭਾਈ ਸੁਣ ਲਿਆ ਪ੍ਰਮਾਤਮਾ ਦਾ ਨਾਮ, ਮੰਨ ਲਿਆ ਤੇ ਪ੍ਰਵਾਨ ਹੋ ਗਏ। ਕਹਿੰਦੇ ਫਿਰ ਕਈ ਵਾਰ ਮਨੁੱਖ ਇਹ ਲਿਖਣ ਦੀ ਕੋਸ਼ਿਸ਼ ਕਰਦਾ ਵੀ ਪ੍ਰਮਾਤਮਾ ਦੇ ਰੰਗ, ਐਡਾ ਵੱਡਾ ਸਮੁੰਦਰ ਹੈ ਜੀ, ਐਡੇ ਵੱਡੇ ਉਹਦੇ ਰੰਗ ਹੈ। ਇਸ ਤਰ੍ਹਾਂ ਜੋ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ, ਉਸ ਦੇ ਰੰਗਾਂ ਨੂੰ ਗੁਰੂ ਜੀ ਕਹਿੰਦੇ ਕਿਹਾ ਨਹੀਂ ਜਾ ਸਕਦਾ। ਸੋ ਗੁਰੂ ਜੀ ਕਹਿੰਦੇ ਲੇਖਾ ਲਿਖਿਆ ਕੇਤਾ ਹੋਏ, ਇਹ ਲੇਖੇ ਨੂੰ ਕੋਈ ਲਿਖ ਨਹੀਂ ਸਕਦਾ ਤੇ ਗੁਰੂ ਜੀ ਕਹਿੰਦੇ ਨਾ ਹੀ ਕੋਈ ਲੇਖੇ ਨੂੰ ਗੁਰੂ ਜੀ ਕਹਿੰਦੇ ਲਿਖਿਆ ਜਾ ਸਕਦਾ ਗਾ। ਲੇਖਾ ਲਿਖਿਆ ਕੇਤਾ ਹੋਏ, ਕੀ ਹੋ ਜੂ ਕਹਿੰਦੇ ਫਿਰ ਜੇ ਕੋਈ ਲਿਖ ਵੀ ਦੇਊਗਾ, ਕਹਿੰਦੇ ਉਹ ਪ੍ਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ। ਜਿਵੇਂ ਲਿਖ ਵੀ ਦੇਊਗਾ ਵੀ ਉਹਦਾ ਐਡਾ ਐਡਾ ਸਮੁੰਦਰ ਹੈ ਜੀ, ਪਹਿਲੀ ਗੱਲ ਤਾਂ ਸਮੁੰਦਰ ਦਾ ਹੀ ਅੰਤ ਹੈ ਨਹੀਂ ਗਾ, ਫਿਰ ਬਨਸਪਤੀ ਦਾ ਕੋਈ ਅੰਤ ਨਹੀਂ ਗਾ, ਫਿਰ ਕਿੰਨੇ ਜੀਵ ਹੈ ਜੀ, ਖੰਡਾਂ ਬ੍ਰਹਮੰਡਾਂ ਦਾ, ਧਰਤੀਆਂ ਦਾ ਕੋਈ ਅੰਤ ਨਹੀਂ ਗਾ। ਜੇ ਕੋਈ ਕੋਸ਼ਿਸ਼ ਵੀ ਕਰੂਗਾ, ਕਿੰਨੇ ਗ੍ਰਹਿ ਆ ਪਿਆਰਿਓ, ਬ੍ਰਹਸਪਤੀ ਵੀ ਇੱਕ ਧਰਤੀ ਹੈ, ਸ਼ਨੀ ਵੀ ਇੱਕ ਧਰਤੀ ਹੈ, ਧਰਤੀ ਹੈ ਜੀ, ਧਰਤੀ ਹੋਰ ਪਰੈ ਹੋਰ ਹੋਰ, ਕੋਈ ਲਿਖ ਸਕਦਾ ਉਹਦੇ ਅੰਤ ਨੂੰ? ਗੁਰੂ ਜੀ ਕਹਿੰਦੇ ਨਾ ਭਾਈ। ਕੇਤਾ ਤਾਣ ਸੁਆਲਿਓ ਰੂਪ, ਤਾਣ ਦਾ ਅਰਥ ਜ਼ੋਰ ਹੁੰਦਾ ਹੈ ਜੀ। ਹੇ ਪ੍ਰਮਾਤਮਾ, ਤੇਰੇ ਜ਼ੋਰ ਨੂੰ, ਇਹ ਜਿਹੜਾ ਤੂੰ ਸਾਰਾ ਪਸਾਰੇ ਦੇ ਵਿੱਚ ਆਪਣਾ ਜ਼ੋਰ ਲਾਇਆ ਹੋਇਆ ਹੈ, ਇਹ ਮਾਲਕ ਜੀ ਮੈਂ ਇਸ ਰੂਪ ਨੂੰ ਬਹੁਤ ਸੋਹਣਾ ਸਵਾਲਿਓ ਰੂਪ ਆ, ਤੇਰਾ ਰੂਪ ਵੀ ਬੇਅੰਤ ਹੈ ਮਾਲਕਾ, ਇਸ ਰੂਪ ਨੂੰ ਮੈਂ ਬਿਆਨ ਨਹੀਂ ਕਰ ਸਕਦਾ। ਕੇਤਾ ਤਾਣ ਸਵਾਲਿਓ ਰੂਪ, ਕਿਹੜੇ ਜ਼ੋਰ ਨਾਲ ਮੈਂ ਤੇਰੇ ਬਿਆਨ ਨੂੰ ਰੂਪ ਕਰਾਂ ਮਾਲਕ ਜੀ, ਤੇਰਾ ਰੂਪ ਮੈਂ ਬਿਆਨ ਕਰਾਂ, ਕਿਹੜੇ ਰੂਪ ਕਿਹੜੇ ਰੂਪ ਨੂੰ ਕਰਾਂ ਮਾਲਕਾ? ਵੀ ਸਮੁੰਦਰਾਂ ਵਿੱਚ ਹੈ ਤੂੰ, ਪਹਾੜਾਂ ਤੇ ਹੈ, ਥਲਾਂ ਤੇ ਹੈ ਤੂੰ, ਕਿੱਥੇ ਕਿੱਥੇ ਮਾਲਕ ਜੀ ਮੈਂ ਬਿਆਨ ਕਰਾਂ? ਗੁਰੂ ਜੀ ਕਹਿੰਦੇ ਕੀਤਾ ਪਸਾਓ ਏਕੋ ਕਵਾਓ। ਬਸ ਇੱਕ ਵਾਰ ਹੀ, ਇੱਕ ਵਾਰ ਪਰਮਾਤਮਾ ਨੇ ਪਸਾਰਾ ਕੀਤਾ ਹੋਇਆ ਹੈ, ਇੱਕ ਵਾਰ ਹੀ ਸਭ ਕੁਝ ਪੈਦਾ ਕੀਤਾ ਹੋਇਆ, ਇੱਕ ਇੱਕੋ ਕਵਾਓ, ਇੱਕੋ ਸ਼ਬਦ ਦੀ ਧੁਨ ਪਰਮਾਤਮਾ ਨਿਰੰਤਰ ਲਗਾਤਾਰ ਇੱਕ ਇੱਕ ਵਾਰੀ। ਇਹ ਤਾਂ ਸਾਇੰਸ ਨੇ ਵੀ ਗੱਲ ਮੰਨ ਲਈ ਨਾ ਪਿਆਰੋ, ਵੀ ਇੱਕ ਧਮਾਕੇ ਤੋਂ ਜੋ ਦੁਨੀਆ ਦੀ ਇਦੋਂ ਅੱਗੇ ਜਿਹੜਾ ਪਸਾਰਾ ਸ਼ੁਰੂ ਹੋਇਆ, ਇੱਕ ਧਮਾਕਾ ਹੋਇਆ, ਸਾਇੰਸ ਨੇ ਵੀ ਮੰਨ ਲਿਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਪੰਜ ਸੌ ਸਾਲ ਪਹਿਲਾਂ ਕਹਿਤਾ ਭਾਈ ਕੀਤਾ ਪਸਾਓ ਏਕੋ ਕਵਾਓ। ਇੱਕ ਸ਼ਬਦ ਵਿੱਚ, ਇੱਕ ਸ਼ਬਦ ਧੁਨ ਦੇ ਵਿੱਚ ਲਗਾਤਾਰ ਨਿਰੰਤਰ ਗੁਰੂ ਜੀ ਕਹਿੰਦੇ ਸੰਸਾਰ ਨੂੰ ਪਰਮਾਤਮਾ ਚਲਾ ਰਿਹਾ ਗਾ, ਸਾਊਂਡ ਆਵਾਜ਼। ਤੈਨੂੰ ਪਿਆਰੋ ਜਿਹੜੀ ਧੁਨ ਆ ਨਾ, ਸ਼ਬਦ ਹੈ ਜਿਹੜਾ, ਸਾਡੇ ਮਨ ਨੂੰ ਮਨਮੋਹਿਤ ਕਰਦਾ ਗਾ, ਕਿਉਂਕਿ ਸਾਡੀ ਜਿਹੜੀ ਉਤਪਤੀ ਸ਼ਬਦ ਤੋਂ ਹੋਈ ਵੀ ਹੈ। ਸ਼ਬਦ ਤੁਹਾਡੇ ਮਨ ਨੂੰ ਪ੍ਰਭਾਵਿਤ ਕਰਦਾ ਗਾ। ਉਹ ਭਲਾਂ ਦੀ ਗੀਤ ਰੂਪ ਚ ਰੱਖ ਲਓ, ਭਲਾਂ ਦੀ ਗੁਰੂ ਜੀ ਨੇ ਸਾਨੂੰ ਬਾਣੀ ਰੂਪ ਚ ਇਕੱਠਾ ਕਰਕੇ ਦਿੱਤਾ ਸ਼ਬਦ। ਜਦੋਂ ਵੀ ਕੋਈ ਪਿਆਰ ਨਾਲ ਇਹਨਾਂ ਸ਼ਬਦਾਂ ਨੂੰ ਗਾਇਨ ਕਰੂਗਾ ਤਾਂ ਸਾਡੇ ਮਨ ਪ੍ਰਭਾਵਿਤ ਹੋਣਾ ਇਹ ਹੋਣਾ ਹੀ ਹੋਣਾ ਜੀ ਨੇ। ਪ੍ਰਭਾਵ ਪ੍ਰਭਾਵਿਤ ਕਿਉਂ ਹੁੰਦਾ ਹੈ? ਕਿਉਂਕਿ ਸਾਡੀ ਉਤਪਤੀ ਹੀ ਸ਼ਬਦ ਤੋਂ ਹੈ, ਸਾਊਂਡ ਤੋਂ ਹੈ, ਆਵਾਜ਼ ਤੋਂ ਹੈ, ਤਾਂ ਕਰਕੇ ਸਾਨੂੰ ਸਾਡੇ ਮਨ ਦੇ ਉੱਤੇ ਪ੍ਰਭਾਵ ਵੀ ਪੈਂਦਾ ਪਿਆ ਸ਼ਬਦ ਦਾ। ਸੋ ਰਹੋ ਵਿਚਾਰ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ, ਲੱਖਾਂ ਦਰਿਆ ਵਹਿਣ ਵਿੱਚ ਚੱਲੀ ਜਾਂਦੇ ਨਾ ਦਰਿਆ ਪਿਆਰੋ, ਉਹ ਉਹਦੇ ਹੁਕਮ ਦੇ ਵਿੱਚ ਲੱਖਾਂ ਦਰਿਆ ਚੱਲੀ ਜਾਂਦੇ ਆ, ਉਹਦਾ ਕੋਈ ਹੈ ਅੰਤ ਪ੍ਰਮਾਤਮਾ ਦਾ। ਤਿਸ ਤੇ ਹੋਏ ਲੱਖ ਦਰਿਆਓ, ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨਾ ਜਾਵਾਂ ਏਕ ਵਾਰ। ਮੈਂ ਮਾਲਕ ਜੀ ਤੇਰੀ ਕੁਦਰਤ ਤੋਂ ਬਲਿਹਾਰ ਜਾਣਾ, ਇੱਕ ਵਾਰੀ ਵੀ ਤੇਰੇ ਮੈਂ ਇਹਨਾਂ ਏਡੇ ਪਸਾਰੇ ਨੂੰ ਬਿਆਨ ਨਹੀਂ ਕਰ ਸਕਦਾ, ਇੱਕ ਵਾਰ ਵੀ। ਨਾਲੇ ਗੁਰੂ ਸਾਹਿਬ ਜੀ ਵੇਖੋ ਪਿਆਰੋ ਦੱਸ ਰਹੇ ਹੈ, ਪਰ ਨਾਲ ਇਹ ਵੀ ਕਹਿ ਰਿਹਾ, ਹੇ ਪ੍ਰਮਾਤਮਾ ਇੱਕ ਵਾਰ ਵੀ ਮੈਂ ਕੀ ਦੱਸਿਆ, ਕੁਝ ਵੀ ਨਹੀਂ ਦੱਸਿਆ ਮੈਂ ਤਾਂ, ਮੈਂ ਕੀ ਦੱਸਿਆ ਮਾਲਕਾ, ਇਹਨਾਂ ਸ਼ਬਦਾਂ ਵਿੱਚ ਮੈਂ ਬਿਆਨ ਨਹੀਂ ਕਰ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੈਨੂੰ ਚੰਗਾ ਲੱਗਦਾ ਹੈ ਉਹ ਮਾਲਕ ਜੀ ਕੁਝ ਹੋ ਰਿਹਾਗਾ, ਉਹਦੇ ਉਹਦੇ ਪਸਾਰੇ ਦਾ ਕੋਈ ਅੰਤ ਨਹੀਂ ਗਾ। ਤੂੰ ਸਦਾ ਸਲਾਮਤ ਨਿਰੰਕਾਰ। ਮੇਰੇ ਸਲਾਹੁਣ ਦੇ ਨਾਲ, ਮੇਰੇ ਦੱਸਣ ਦੇ ਨਾਲ ਤੇਰੇ ਪਸਾਰੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਕੋਈ ਘਾਟ ਵਾਧ ਨਹੀਂ ਹੋਣ ਲੱਗੀ ਗੀ ਕਿ ਮੈਂ ਸਲਾਹੁਣ ਲੱਗ ਗਿਆ ਤੇ ਤੂੰ ਵੱਧ ਗਿਆ। ਨਹੀਂ, ਉਹ ਤਾਂ ਲਗਾਤਾਰ ਇੱਕ ਸੰਸਾਰ ਨੂੰ ਇੱਕ ਧਨਾਤਮਕ ਧੁਨ ਚਲਾ ਰਹੀ ਹੈ ਜੀ, ਲਗਾਤਾਰ ਕੰਟੀਨਿਊ ਵਾਈਬ੍ਰੇਸ਼ਨ, ਲਗਾਤਾਰ ਇੱਕ ਧਨਾਤਮਕ ਧੁਨ ਚਲਾ ਰਹੀ ਹੈ ਮਾਲਕਾ। ਬਸ ਤੇਰਾ ਹੁਕਮ ਹੈ, ਮੈਂ ਇਹਨੂੰ ਕੁਝ ਕਹਿ ਨਹੀਂ ਸਕਦਾ। ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਹੀ ਸਲਾਮਤ ਹੈ। ਮੇਰੇ ਕਹਿਣ ਦੇ ਨਾਲ ਮਾਲਕ ਜੀ ਤੂੰ ਵੱਡਾ ਨਹੀਂ ਹੋਣ ਲੱਗਿਆ। ਉਹ ਪਰਮਾਤਮਾ ਵੀ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਇਹਦੇ ਵੀ ਅਰਥ ਇਹੀ ਬਣਨਗੇ ਜੀ ਵੀ ਮਾਲਕਾ ਜਿਹੜੇ ਤੈਨੂੰ ਕਹਿਣ ਵਾਲੇ ਆ ਨਾ, ਕਿੰਨਾ ਕੁ ਆਖਣਗੇ, ਕਿੱਡ ਕਿੱਡਾ ਕੁ। ਹੇ ਮਾਲਕ ਜੀ ਤੇਰੇ ਕਹਿਣ ਵਾਲੇ ਤੇਰੇ ਵਿੱਚ ਹੀ ਸਮਾ ਜਾਂਦੇ ਆ, ਬਸ ਤੇਰਾ ਰੂਪ ਹੀ ਹੋ ਜਾਂਦੇ ਆ ਜਿਹੜੇ ਕਹਿੰਦੇ ਰਹਿੰਦੇ ਆ, ਬਸ ਤੂੰ ਤੂੰ ਬਸ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਮਾਲਕ ਜੀ ਮੈਂ ਜਿੱਥੇ ਵੇਖਦਾ ਸਾਰਿਆਂ ਦੇ ਵਿੱਚ ਤੂੰ ਹੀ ਸਮਾਇਆ ਹੋਇਆ ਹੈ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਹੈ ਜੀ ਸੋਲ੍ਹਵੀਂ ਪੌੜੀ ਦੀ ਵਿਚਾਰ, ਜਿੰਨੇ ਕੁ ਸਤਿਗੁਰ ਨੇ ਸਮੱਤ ਬਖਸ਼ਿਸ਼ ਕੀਤੀ ਜੀ। ਆਓ ਸਾਰੇ ਹੁਣ ਭਾਈ ਆਪਾਂ ਜਾਪ ਕਰੀਏ ਜੋ ਆਪਾਂ ਨਿੱਤ ਬੋਲਦੇ ਹੁੰਦੇ ਆ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਤੁਮ ਕੋ ਦੁਖ ਨਹੀਂ ਭਾਈ ਮੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।